ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੀ ਤਿੱਬਤ ਫੇਰੀ ਬਾਰੇ ਥੋੜ੍ਹਾ ਜਿਹਾ ਸੰਖੇਪ ਵਿੱਚ ਗੱਲ ਕਰਦੇ ਹਾਂ ਜੀ। ਇਹ ਭਾਈ ਦਲਵਿੰਦਰ ਸਿੰਘ ਹੋਣਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਤਿੱਬਤ ਦੀ ਫੇਰੀ ਬਾਰੇ ਕੁਛ ਲਿਖਿਆ ਹੈ। ਅਤੇ ਉਹ ਆਰਮੀ ਵੱਲੋਂ ਤਿੱਬਤ ਵਿੱਚ ਪਹੁੰਚੇ ਹੋਏ ਸੀ। ਤਾਂ ਇੱਕ ਦਿਨ ਕਹਿੰਦੇ ਰਾਤ ਨੂੰ, ਕਾਫੀ ਰਾਤ ਸੀ, ਕਹਿੰਦੇ ਸਾਡਾ ਦਰਵਾਜ਼ਾ ਖੜਕਿਆ ਅਤੇ ਕਹਿੰਦੇ ਮੈਂ ਖੋਲ੍ਹਿਆ ਤਾਂ ਕੋਈ ਤਿੱਬਤੀ ਸੀ ਅਤੇ ਉਹਨੇ ਆ ਕੇ ਕਿਹਾ ਕਿ ਮੇਰਾ ਬੇਟਾ ਠੀਕ ਨਹੀਂ ਹੈਗਾ ਅਤੇ ਤੁਹਾਡੀ ਪਹੁੰਚ ਮਿਲਟਰੀ ਦੇ ਡਾਕਟਰ ਤੱਕ ਹੈਗੀ ਹੈ, ਤਾਂ ਤੁਸੀਂ ਵੀ ਮੇਰੇ ਬੱਚੇ ਲਈ ਮਿਲਟਰੀ ਵਾਲੇ ਡਾਕਟਰ ਦਾ ਬੰਦੋਬਸਤ ਕਰੋ। ਕਹਿੰਦੇ ਮੈਂ ਸੋਚਿਆ ਵੀ ਜਿੰਨੀ ਦੇਰ ਨੂੰ ਡਾਕਟਰ ਦਾ ਬੰਦੋਬਸਤ ਹੋਣਾ, ਵੀ ਥੋੜ੍ਹੀ ਮੋਟਾ ਮੈਨੂੰ ਵੀ ਪਤਾ ਹੈ, ਅਤੇ ਪਹਿਲਾਂ ਮੈਂ ਜਾ ਕੇ ਬੱਚੇ ਨੂੰ ਦੇਖ ਲੈਂਦਾ ਅਤੇ ਵੀ ਇੰਨਾ ਰਾਤ ਦਾ ਵਕਤ ਹੈਗਾ ਨਾ। ਕਹਿੰਦੇ ਮੈਂ ਆਪਣਾ ਸਮਾਨ ਲੈ ਕੇ ਉਹਨਾਂ ਦੇ ਨਾਲ ਚਲੇ ਗਿਆ ਨਾ। ਅਤੇ ਉਹਨਾਂ ਦੇ ਕਹਿੰਦੇ ਲੱਕੜ ਦੇ ਘਰ ਹੁੰਦੇ ਨੇ, ਪਹਿਲੇ ਹਿੱਸੇ ਦੇ ਵਿੱਚ ਖਾਣਾ ਵਗੈਰਾ ਬਣਾਉਣ ਦਾ ਬਣਾਇਆ ਹੁੰਦਾ ਅਤੇ ਦੂਜੇ ਹਿੱਸੇ ਦੇ ਵਿੱਚ ਰਹਿਣ ਦਾ। ਅਤੇ ਕਹਿੰਦੇ ਦੇਖਿਆ ਤਾਂ ਬੱਚਾ, ਉਹਨੂੰ ਮਤਲਬ ਢਿੱਡ ਵਿੱਚ ਕਾਫੀ ਦਰਦ ਹੋ ਰਹੀ ਸੀ। ਕਹਿੰਦੇ ਮੈਂ ਬੱਚੇ ਨੂੰ ਇੱਕ ਦਵਾਈ ਦਿੱਤੀ ਵੀ ਇਹ ਤੂੰ ਲੈ ਲਾ। ਤਾਂ ਕਹਿੰਦੇ ਜਦੋਂ ਮੈਂ ਦਵਾਈ ਦਿੱਤੀ ਤਾਂ ਉਹਨੇ ਆਪਣੇ ਬੱਚੇ ਨੂੰ ਮਨ੍ਹਾ ਕਰ ਦਿੱਤਾ ਕਿ ਦਵਾਈ ਨਹੀਂ ਖਾਣੀ। ਅਤੇ ਫਿਰ ਕਹਿੰਦੇ ਉਹ ਇੱਕ ਚੌਲਾਂ ਦਾ ਕੁਛ ਉਹਨੇ ਤਿਆਰ ਕੀਤਾ ਅਤੇ ਉਹ ਤੋਂ ਬਾਅਦ ਫਿਰ ਕਹਿੰਦੇ ਉਹਨੇ ਆਪਣਾ ਪ੍ਰਾਰਥਨਾ ਕੀਤੀ। ਜਦੋਂ ਕਹਿੰਦੇ ਉਹ ਪ੍ਰਾਰਥਨਾ ਕਰ ਰਿਹਾ ਸੀ, ਵਿੱਚ ਵਿੱਚ ਉਹਦੇ ਸ਼ਬਦ ਆ ਰਿਹਾ ਸੀ, ਨਾਨਕ ਲਾਮਾ, ਨਾਨਕ ਲਾਮਾ। ਕਹਿੰਦੇ ਜਦੋਂ ਉਹ ਆਪਣਾ ਇਹ ਪਾਠ ਖਤਮ ਕਰ ਚੁੱਕਿਆ ਤਾਂ ਉਹਨੇ ਬੱਚੇ ਨੂੰ ਕਿਹਾ ਵੀ ਹੁਣ ਤੂੰ ਇਹ ਦਵਾਈ ਲੈ ਲਾ। ਅਤੇ ਕਹਿੰਦੇ ਮੈਨੂੰ ਬੜੀ ਹੈਰਾਨੀ ਜਿਹੀ ਹੋਈ, ਮੈਂ ਪੁੱਛਿਆ ਵੀ ਇਹ ਮਤਲਬ ਜਿਹੜਾ ਨਾਨਕ ਲਾਮਾ, ਨਾਨਕ ਲਾਮਾ ਕਈ ਵਾਰ ਕਿਹਾ, ਵੀ ਇਹ ਕੌਣ ਨੇ? ਤਾਂ ਫਿਰ ਕਹਿੰਦੇ ਉਹਨਾਂ ਦਾ ਮਤਲਬ ਸੀ ਕਹਿਣ ਤੋਂ ਗੁਰੂ ਨਾਨਕ ਪਾਤਸ਼ਾਹ, ਪਰ ਉਹ ਨਾਨਕ ਲਾਮਾ ਹੀ ਕਹਿੰਦੇ ਨੇ, ਕਹਿੰਦੇ ਅਸੀਂ ਉਹਨਾਂ ਨੂੰ ਮੰਨਦੇ ਹਾਂ। ਕਹਿੰਦੇ ਵੀ ਇਹ ਸੁਣ ਕੇ ਮੈਨੂੰ ਬੜਾ ਅਚੰਭਾ ਹੋਇਆ। ਕਹਿੰਦੇ ਫਿਰ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਮੈਨੂੰ ਕਈ ਜਗ੍ਹਾ ਦੱਸੀਆਂ ਕਿ ਇੱਥੇ ਇੱਥੇ ਗੁਰੂ ਨਾਨਕ ਪਾਤਸ਼ਾਹ ਦੀਆਂ ਜਗ੍ਹਾ ਬਣੀਆਂ ਹੋਈਆਂ ਨੇ। ਕਹਿੰਦੇ ਦੂਸਰੇ ਦਿਨ ਉਹ ਮੈਨੂੰ ਉਹ ਜਗ੍ਹਾ ਦਿਖਾਉਣ ਲਈ ਲੈ ਗਏ।
ਕਹਿੰਦੇ ਉਹਨਾਂ ਨੇ ਆਪਣੇ ਹਿਸਾਬ ਨਾਲ, ਜਿਵੇਂ ਆਪਣੇ ਹੁੰਦਾ ਗੁਰਦੁਆਰੇ ਸਾਹਿਬ ਜਾਂਦੇ ਹਾਂ, ਜਿਵੇਂ ਆਪਣੇ ਬਣੇ ਹੁੰਦੇ ਕਿ ਆਪਾਂ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ ਜਾਂ ਕਿਸ ਤਰ੍ਹਾਂ ਵੀ ਆਪਣੀ ਸ਼ਰਧਾ ਦੇ ਅਨੁਸਾਰ, ਕਹਿੰਦੇ ਉਹਨਾਂ ਨੇ ਇੱਕ ਸਫੈਦ ਕੱਪੜਾ ਲਿਆ ਅਤੇ ਜਦੋਂ ਅਸੀਂ ਪਹੁੰਚੇ, ਕਹਿੰਦੇ ਉਹਨਾਂ ਨੇ ਜਿਸ ਤਰ੍ਹਾਂ ਉੱਥੇ ਜਗ੍ਹਾ ਸੀ ਉੱਥੇ ਉਹ ਕੱਪੜਾ ਚੜ੍ਹਾਇਆ ਅਤੇ ਬਾਅਦ ਵਿੱਚ ਉਹਨਾਂ ਨੇ ਮੈਨੂੰ ਕਿਹਾ, ਇੱਕ ਕਹਿੰਦੇ ਜਿਸ ਤਰ੍ਹਾਂ ਛੋਟੀ ਜਿਹੀ ਨਦੀ ਵਗ ਰਹੀ ਹੁੰਦੀ ਆ ਅਤੇ ਉਹਦੇ ਵਿੱਚ ਵੱਟੇ ਸੀ ਤਿੰਨ ਤਰ੍ਹਾਂ ਦੇ, ਇੱਕ ਵੱਟੇ ਕਾਲੇ ਸੀ, ਇੱਕ ਚਿੱਟੇ ਸੀ, ਇੱਕ ਦੋ ਰੰਗਾਂ ਦੇ ਸੀ। ਕਹਿੰਦੇ ਉੱਥੇ ਉਹ ਨਾ ਆਪਣਾ ਪ੍ਰੇਅਰ, ਆਪਣਾ ਪਾਠ ਕੀਤਾ, ਫਿਰ ਉਹਨਾਂ ਨੇ ਇੱਕ ਵੱਟਾ ਚੁੱਕਿਆ ਅਤੇ ਫਿਰ ਵੱਟਾ ਚੁੱਕ ਕੇ ਸ਼ਾਇਦ ਕੁਛ ਅਰਦਾਸ ਕੀਤੀ। ਅਤੇ ਫਿਰ ਕਹਿੰਦੇ ਉਹਨਾਂ ਨੇ ਮੈਨੂੰ ਬਾਅਦ ਵਿੱਚ ਦੱਸਿਆ ਵੀ ਸਾਡੇ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਬਾਅਦ ਇਹ ਚੱਲਿਆ ਆ ਰਿਹਾ ਅੱਗੇ, ਜਿਸ ਤਰ੍ਹਾਂ ਆਪਣੇ ਹੁੰਦਾ ਪੀੜ੍ਹੀ ਦਰ ਪੀੜ੍ਹੀ, ਆਪਾਂ ਪਹਿਲਾਂ ਬਜ਼ੁਰਗ ਉਹ ਕਰਦੇ ਸੀ, ਫਿਰ ਬੱਚੇ ਕਰਦੇ ਨੇ, ਦੇਖਾ ਦੇਖੀ ਸਾਰੇ ਮਤਲਬ ਉਹ ਰੀਤ ਬਣ ਜਾਂਦੀ ਆ। ਕਹਿੰਦੇ ਸਾਡੇ ਇਸ ਤਰ੍ਹਾਂ ਹੈ ਕਿ ਜਦੋਂ ਇਸ ਜਗ੍ਹਾ 'ਤੇ ਆਉਂਦੇ ਹਾਂ, ਜੇ ਕਿਸੇ ਦੇ ਕੋਈ ਮਨ ਦੀ ਇੱਛਾ ਹੈ ਤਾਂ ਉਹ ਪ੍ਰਾਰਥਨਾ ਕਰਕੇ ਇੱਥੋਂ ਵੱਟਾ ਚੁੱਕਦਾ ਹੈ। ਜਿਹੜਾ ਅੱਖਾਂ ਬੰਦ ਕਰਕੇ ਜਿਹੜਾ ਵੱਟਾ ਉਹਦੇ ਹੱਥ ਵਿੱਚ ਚੁੱਕ ਕੇ ਆ ਗਿਆ ਤਾਂ ਕਹਿੰਦੇ ਉਹਨੂੰ ਪਤਾ ਲੱਗ ਜਾਂਦਾ ਕਿ ਮੇਰੀ ਅਰਦਾਸ ਸੁਣੀ ਗਈ ਕਿ ਨਹੀਂ। ਕਹਿੰਦੇ ਪਹਿਲਾਂ ਤਾਂ ਮੈਨੂੰ ਥੋੜ੍ਹੀ ਹੈਰਾਨੀ ਹੋਈ ਕਿ ਵੀ ਇਹ ਮਤਲਬ ਧਾਰਮਿਕ ਇਨਸਾਨ ਨੇ, ਵੀ ਇਹਨਾਂ ਦੀ ਵੀ ਕੋਈ ਇੱਛਾ ਹੈ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਮੰਗ ਕੀਤੀ ਆ? ਕਹਿੰਦੇ ਉਹ ਕਹਿੰਦੇ ਮੈਂ ਇੱਕ ਹੋਰ ਪੁੱਤਰ ਦੀ ਮੰਗ ਕੀਤੀ ਆ। ਕਹਿੰਦੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਵੀ ਕੁਛ ਮੰਗ ਲਓ। ਕਹਿੰਦੇ ਮੈਂ ਕਿਹਾ ਕਿ ਵੀ ਪਰਮਾਤਮਾ ਦਾ ਦਿੱਤਾ ਹੈ ਨਾ ਸਭ ਕੁਛ ਹੈ, ਮੈਨੂੰ ਹੁਣ ਮੰਗਣ ਦੀ ਲੋੜ ਨਹੀਂ ਹੈ। ਫਿਰ ਕਹਿੰਦੇ ਪਰ ਇੱਕਦਮ ਮੇਰੇ ਮਨ ਦੇ ਵਿੱਚ ਇੱਕ ਮੰਗ ਆ ਗਈ। ਕਹਿੰਦੇ ਫਿਰ ਮੈਂ ਵੀ ਅਰਦਾਸ ਕਰਕੇ ਉਹ ਮੰਗ ਮਨ ਦੇ ਵਿੱਚ ਰੱਖ ਕੇ ਤਾਂ ਵੱਟਾ ਚੁੱਕਿਆ ਇੱਕ। ਕਹਿੰਦੇ ਮੇਰੇ ਹੱਥ ਵਿੱਚ ਵੱਟਾ ਚਿੱਟਾ ਆ ਗਿਆ। ਉਹਨਾਂ ਨੇ ਮੈਨੂੰ ਦੱਸਿਆ ਕਿ ਜੇ ਹੱਥ ਵਿੱਚ ਵੱਟਾ ਚਿੱਟਾ ਆ ਜਾਏ ਤਾਂ ਇਹਦਾ ਮਤਲਬ ਤੁਹਾਡੀ ਅਰਦਾਸ ਸੁਣੀ ਗਈ, ਮੰਗ ਪੂਰੀ ਹੋ ਜਾਣੀ ਆ। ਜੇ ਕਾਲਾ ਆ ਗਿਆ ਤਾਂ ਇਹਦਾ ਮਤਲਬ ਤੁਹਾਡੀ ਅਰਦਾਸ ਨਹੀਂ ਸੁਣੀ ਗਈ। ਜੇ ਦੋ ਰੰਗਾਂ ਦਾ ਆ ਗਿਆ, ਕਾਲਾ ਅਤੇ ਚਿੱਟਾ, ਤਾਂ ਤੁਹਾਡੀ ਅਰਦਾਸ ਅੱਧੀ ਸੁਣੀ ਗਈ ਆ। ਜਿਸ ਤਰ੍ਹਾਂ ਮਤਲਬ ਉਹਨਾਂ ਦੇ ਮਨ ਦੀ ਇਹ ਮਤਲਬ ਜਿਸ ਤਰ੍ਹਾਂ ਉਹ ਮਨ ਦੇ ਵਿੱਚ ਸੋਚਦੇ ਸੀ, ਉਹਨਾਂ ਨੇ ਸਾਰਾ ਦੱਸ ਦਿੱਤਾ। ਇਹ ਤਾਂ ਸ਼ਰਧਾ ਦੀ ਗੱਲ ਆ, ਹੈ ਨਾ, ਸਾਡੇ ਮਤਲਬ ਸ਼ਰਧਾ ਦੀ ਗੱਲ ਆ ਕਿ ਸਾਨੂੰ ਕਿੰਨੀ ਸ਼ਰਧਾ ਹੈਗੀ ਆ। ਅਤੇ ਇੱਥੇ ਜਿਹੜੀ ਗੱਲ ਹੈਗੀ ਆ, ਇਹ ਸ਼ਰਧਾ ਦੇ ਅਨੁਸਾਰ ਹੀ ਹੋਈ। ਕਹਿੰਦੇ ਉਹ ਭਾਈ ਦਲਵਿੰਦਰ ਸਿੰਘ ਜੀ ਦੱਸਦੇ ਨੇ, ਉਹ ਕਹਿੰਦੇ ਮੇਰੇ ਹੱਥ ਵਿੱਚ ਵੱਟਾ ਚਿੱਟਾ ਆ ਗਿਆ, ਪਰ ਕਹਿੰਦੇ ਵੀ ਉਹਦੇ ਦੱਸਣ ਦੇ ਮੁਤਾਬਕ ਤੁਹਾਡੀ ਅਰਦਾਸ ਸੁਣੀ ਗਈ, ਤੁਹਾਡੀ ਇਹ ਇੱਛਾ ਪੂਰੀ ਹੋਏਗੀ। ਪਰ ਕਹਿੰਦੇ ਮੈਨੂੰ ਆਪਣੇ ਆਪ ਦੇ ਉੱਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਵੀ ਮੇਰੀ ਇਹ ਇੱਛਾ ਪੂਰੀ ਸੱਚੀ ਹੋ ਜਾਏਗੀ। ਕਹਿੰਦੇ ਮੇਰੇ ਮਨ ਦੇ ਵਿੱਚ ਜੋ ਕਹਿੰਦੇ ਇੱਛਾ ਆਈ ਸੀ, ਉਹ ਇਹ ਆਈ ਸੀ ਕਿ ਇਸ ਜਗ੍ਹਾ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ 'ਤੇ ਗੁਰਦੁਆਰਾ ਸਾਹਿਬ ਬਣੇ। ਕਹਿੰਦੇ ਮੈਨੂੰ ਆਪਣੇ ਆਪ 'ਤੇ ਸ਼ੱਕ ਹੋ ਰਿਹਾ ਸੀ ਵੀ ਇਹ ਮੈਂ ਅਰਦਾਸ ਕੀਤੀ ਅਤੇ ਪਾਤਸ਼ਾਹ ਨੇ ਮਨਜ਼ੂਰ ਕਰ ਲਈ ਆ, ਚਿੱਟਾ ਵੱਟਾ ਮੇਰੇ ਹੱਥ ਵਿੱਚ ਆਇਆ। ਕਹਿੰਦੇ ਪਰ ਮੈਂ ਸੋਚਿਆ ਵੀ ਇੱਥੇ ਸਮਾਨ ਕਿਵੇਂ ਪਹੁੰਚੂਗਾ ਇਸ ਜਗ੍ਹਾ 'ਤੇ, ਇੰਨੀ ਉਚਾਈ 'ਤੇ ਕੌਣ ਸਮਾਨ ਲੈ ਕੇ ਆਊ ਅਤੇ ਕਿਵੇਂ ਇੱਥੇ ਗੁਰਦੁਆਰਾ ਸਾਹਿਬ ਬਣ ਸਕੂਗਾ। ਕਹਿੰਦੇ ਪਰ ਉਹ ਰੱਬ ਦੀ ਕਰਨੀ, ਆਪਾਂ ਬਹੁਤਾ ਜ਼ਿਆਦਾ ਲੰਬੀ ਗੱਲ ਨਹੀਂ ਕਰਦੇ, ਛੋਟੇ 'ਚ ਖਤਮ ਕਰਦੇ ਹਾਂ। ਕਹਿੰਦੇ ਰੱਬ ਦੀ ਕਰਨੀ, ਜਦੋਂ ਮੈਂ ਆਪਣੇ ਤੋਂ ਹੇਠਾਂ ਵਾਲੇ ਕਹਿੰਦੇ ਅਫਸਰਾਂ ਨਾਲ ਗੱਲ ਕੀਤੀ, ਕਹਿੰਦੇ ਗੱਲ ਕਰਨ ਦੀ ਦੇਰ ਸੀ, ਕਹਿੰਦੇ ਵੀ ਹਰ ਇੱਕ ਕੰਮ ਮੇਰੀ ਸੋਚ ਨਾਲੋਂ ਵੀ ਛੇਤੀ ਸ਼ੁਰੂ ਹੋ ਗਿਆ। ਜਦੋਂ ਕਹਿੰਦੇ ਉੱਥੋਂ ਦੀ ਜ਼ਮੀਨ ਦੀ, ਜਿਸ ਤਰ੍ਹਾਂ ਕਹਿੰਦੇ ਨੇ ਕਿ ਨਾਂ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ 'ਤੇ ਚਾੜ੍ਹਨੀ ਅਤੇ ਉੱਥੇ ਸਾਰਾ ਸਮਾਨ ਪਹੁੰਚਣਾ, ਲੱਕੜ ਹੋਰ ਸਮਾਨ, ਕਹਿੰਦੇ ਉਹਦਾ ਬੰਦੋਬਸਤ ਇਸ ਤਰ੍ਹਾਂ ਹੋਇਆ ਕਿ ਕਹਿੰਦੇ ਮੈਂ ਉਹ ਸੋਚ ਨਹੀਂ ਸਕਦਾ, ਮੇਰੀ ਸੋਚ ਤੋਂ ਕਹਿੰਦੇ ਬਾਹਰ ਹੈ ਕਿ ਇੰਨੀ ਛੇਤੀ ਉੱਥੇ ਗੁਰਦੁਆਰਾ ਸਾਹਿਬ ਬਣਨ ਦਾ ਕੰਮ ਕਹਿੰਦੇ ਪੂਰਾ ਹੋਇਆ। ਕਹਿੰਦੇ ਦੂਸਰੇ ਸਾਲ ਵਿਸਾਖੀ ਤੱਕ ਗੁਰਦੁਆਰਾ ਸਾਹਿਬ ਦਾ ਕੰਮ ਮੁਕੰਮਲ ਹੋ ਗਿਆ। ਕਹਿੰਦੇ ਉੱਥੇ ਅਸੀਂ ਵਿਸਾਖੀ 'ਤੇ ਅਖੰਡ ਪਾਠ ਸਾਹਿਬ ਕੀਤੇ, ਲੰਗਰ ਚੱਲੇ। ਕਹਿੰਦੇ ਪਰ ਇਹ ਸਭ ਮੇਰੀ ਸੋਚ ਤੋਂ ਬਾਹਰ ਕਿ ਇਹ ਸਾਰਾ ਕੰਮ ਕਿਵੇਂ ਇੰਨੀ ਛੇਤੀ ਹੋਇਆ, ਕਿਵੇਂ ਪਰਮੇਸ਼ਰ ਨੇ ਸਾਰਾ ਕੰਮ ਆਪਣੇ ਹੱਥਾਂ 'ਚ ਲੈ ਕੇ ਕਰਵਾਇਆ। ਅਤੇ ਫਿਰ ਕਹਿੰਦੇ ਮੇਰੇ ਮਨ ਨੂੰ ਹੋਰ ਹੌਸਲਾ ਹੋ ਗਿਆ ਕਿ ਇੱਥੇ ਜਿਹੜੀ ਇਹ ਕਹਿ ਰਹੇ ਨੇ ਨਾ ਵੀ ਜਦੋਂ ਅਸੀਂ ਅਰਦਾਸ ਕਰਦੇ ਹਾਂ ਅਤੇ ਜਿਹੜਾ ਵੱਟਾ ਆ ਜਾਂਦਾ, ਉਹਦੇ ਹਿਸਾਬ ਨਾਲ ਅਸੀਂ ਸਮਝ ਲੈਂਦੇ ਹਾਂ ਕਿ ਸਾਡੀ ਅਰਦਾਸ ਸੁਣੀ ਗਈ ਹੈ ਜਾਂ ਨਹੀਂ। ਕਹਿੰਦੇ ਮਤਲਬ ਮੈਂ ਸੋਚ ਨਹੀਂ ਸੀ ਸਕਦਾ ਕਿ ਵੀ ਜਿਹੜੀ ਮੇਰੇ ਅਰਦਾਸ ਮੇਰੀ ਸੁਣੀ ਗਈ ਆ ਵੀ ਉਹ ਕਿਵੇਂ ਪੂਰੀ ਹੋਊਗੀ, ਅਤੇ ਜਿਸ ਤਰ੍ਹਾਂ ਪੂਰੀ ਹੋਈ ਮੇਰੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ। ਜਿਹਨੂੰ ਵੀ ਕਹਿੰਦੇ ਉੱਥੇ ਕੰਮ ਲਈ ਕਿਹਾ ਗਿਆ, ਜਿਹਦੇ ਤੋਂ ਵੀ ਮਦਦ ਮੰਗੀ ਗਈ, ਕਹਿੰਦੇ ਉਹਨੇ ਬਹੁਤ ਉਤਸ਼ਾਹ ਦੇ ਨਾਲ ਕੰਮ ਕੀਤਾ। ਅਤੇ ਉੱਥੇ ਦੇ ਕਹਿੰਦੇ ਵੀ ਬਹੁਤ ਜਗ੍ਹਾ 'ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਯਾਦ ਦੇ ਵਿੱਚ ਜਗ੍ਹਾ ਬਣੀਆਂ ਹੋਈਆਂ ਨੇ।
ਕਿਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਲ ਤੇ ਕੇਲੇ ਲਿਜਾ ਕੇ ਖਾਧੇ ਸੀ ਤੇ ਉਹੀ ਉੱਥੇ ਕਹਿੰਦੇ ਉਹਨਾਂ ਨੇ ਉੱਥੋਂ ਦੀ ਸੰਗਤ ਦੇ ਕਹਿਣ ਦੇ ਮੁਤਾਬਕ ਉੱਥੇ ਖੰਡਾ ਦਿੱਤੇ, ਤਾਂ ਉੱਥੇ ਉਹੀ ਚੀਜ਼ਾਂ ਹੋਣ ਲੱਗ ਗਈਆਂ, ਕੇਲੇ ਤੇ ਚੌਲ। ਜਿੱਥੇ ਉਹਨਾਂ ਨੇ ਆਪਣੀ ਦਾਤਣ ਕਰਕੇ ਦਾਤਣ ਗੱਡੀ, ਉੱਥੇ ਬਹੁਤ ਵੱਡਾ ਦਰਖਤ ਬਣ ਗਿਆ। ਇੱਕ ਜਗ੍ਹਾ ਤੇ ਪਾਤਸ਼ਾਹ ਦੇ ਆਪਣੇ ਪੈਰਾਂ ਦਾ ਨਿਸ਼ਾਨ ਵੀ ਬਣਿਆ ਹੋਇਆ ਪੱਥਰ ਤੇ। ਤੇ ਮਤਲਬ ਉਹ ਕਹਿੰਦੇ ਵੀ ਇੰਨੀ ਸ਼ਰਧਾ ਦੇ ਨਾਲ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਦੇ ਨੇ ਤੇ ਉਹ ਕਹਿੰਦੇ ਨੇ ਨਾਨਕ ਲਾਮਾ। ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਤਿੱਬਤ ਤੋਂ ਸੰਗਤ ਹਰਮੰਦਰ ਸਾਹਿਬ ਵੀ ਆਉਂਦੀ ਸੀ। ਪਰ ਹੁਣ ਇਹ ਰੱਬ ਜਾਣੇ ਕਿ ਇਹ ਪੁਰਾਣੀ ਗੱਲ ਆ ਕਿ ਅੱਜ ਵੀ ਆ, ਕਹਿੰਦੇ ਪਰ ਤਿੱਬਤ ਦੀ ਸੰਗਤ ਨੂੰ ਹਰਮੰਦਰ ਸਾਹਿਬ ਦੇ ਵਿੱਚ ਬਹੁਤਾ ਆਦਰ ਨਹੀਂ ਮਿਲਿਆ, ਇਸ ਕਰਕੇ ਉਹ ਇੱਥੇ ਆਉਣ ਤੋਂ ਘੱਟ ਗਈ। ਪਰ ਸਾਡੀ ਬੇਨਤੀ ਹੈ ਕਿ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੈ, ਕਿਸੇ ਵੀ ਸੰਗਤ ਨੂੰ ਕਿਸੇ ਵੀ ਗੁਰਦੁਆਰੇ ਸਾਹਿਬ ਦੇ ਵਿੱਚ ਉਹਨਾਂ ਦੇ ਨਾਲ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। ਇਹ ਗੁਰੂ ਪਾਤਸ਼ਾਹ ਜੀ ਦੀਆਂ ਥਾਵਾਂ ਸਾਰਿਆਂ ਲਈ ਖੁੱਲ੍ਹੀਆਂ ਨੇ, ਸਾਰਿਆਂ ਲਈ ਬਰਾਬਰ ਨੇ, ਬਿਨਾਂ ਕਿਸੇ ਪੱਖਪਾਤ ਤੋਂ ਸਾਰੀ ਸੰਗਤ ਲਈ ਸਾਰੀਆਂ ਪਾਤਸ਼ਾਹ ਦੀਆਂ, ਸਾਰੀਆਂ ਗੁਰੂ ਸਾਹਿਬਾਨ ਦੀਆਂ ਜਗ੍ਹਾ ਇੱਕ ਬਰਾਬਰ ਨੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।